ਲਿਆਂਦਾ ਜਾਵੇ।
ਤਾਂ ਕੀ ਇਹ ਸਰਕਾਰਾਂ ਦੇ ਪੈਰਲਲ ਇੱਕ ਸਿਸਟਮ ਖੜਾ ਕੀਤਾ ਗਿਆ ਕਿ ਸਰਕਾਰਾਂ ਦਾ ਜਿਹੜਾ ਫੇਲੀਅਰ ਹੈ ਗਵਰਨੈਂਸ ਦਾ, ਉਹਦਾ ਵੀ ਪੋਲ ਖੋਲਦੀ ਹੈ ਗੱਲ?
ਦੇਖੋ, ਤਖਤ ਆਪਣੇ ਆਪ ਦੇ ਵਿੱਚ ਹੀ, ਮੈਂ ਪੈਰਲਲ ਵੀ ਨਹੀਂ ਕਹਿੰਦਾ, ਤਖਤ ਆਪਣੇ ਆਪ ਦੇ ਵਿੱਚ ਸਰਕਾਰਾਂ ਨਾਲੋਂ ਉੱਪਰ ਹੈ ਸਾਡਾ ਅਕਾਲ ਤਖਤ ਸਾਹਿਬ।
ਉੱਪਰ ਹੈ।
ਪੈਰਲਲ ਹੁੰਦਾ ਵੀ ਤੁਸੀਂ ਬਰਾਬਰ ਚੱਲਦੇ ਹੋ।
ਜੀ।
ਸਾਡੇ ਲਈ ਤਖਤ ਸਰਕਾਰਾਂ ਨਾਲੋਂ ਕਿਤੇ ਉੱਪਰ ਹੈ। ਔਰ ਪੂਰੇ ਸਿਸਟਮ ਦੇ ਵਿੱਚ ਵੀ ਤੁਸੀਂ ਵੇਖੋ ਵੀ ਲੋਕਾਂ ਦੀ ਸੇਵਾ ਜਿਹੜੀ ਆ ਉਹ ਸਰਕਾਰ ਦੀ ਡਿਊਟੀ ਨਾਲੋਂ ਕਿਤੇ ਉੱਪਰ ਗਈ ਹੈ। ਉਹਨੂੰ ਪੈਰਲਲ ਨਹੀਂ ਸੋਚਣਾ ਚਾਹੀਦਾ ਨਾ।
ਠੀਕ ਹੈ।
ਪਰ ਅਸੀਂ ਤੇ ਉਹ ਤੋਂ ਉੱਪਰ ਹੋ ਕੇ ਜਿਹੜੇ ਲੋਕ ਨੇ ਉਹ ਵਿਚਰੇ ਨੇ, ਸੰਗਤ ਵਿਚਰੀ ਹੈ, ਚਾਹੇ ਬੰਨਾਂ ਨੂੰ ਬੰਨਣ ਤੋਂ ਲੈ ਕੇ ਲੋਕਾਂ ਨੂੰ ਰੈਸਕਿਊ ਕਰਨ ਤੋਂ ਲੈ ਕੇ ਹਰ ਚੀਜ਼ ਦੇ ਵਿੱਚ। ਸੋ ਸਾਡਾ ਸਿਸਟਮ ਆਲਰੇਡੀ ਇਹ ਤੋਂ ਬਹੁਤ ਬਾਹਰ ਹੈ ਸਰਕਾਰਾਂ ਤੋਂ। ਸੇਵਾ ਜੇ ਸੰਗਤ, ਜੇ ਇਹੀ ਅਪੀਲ ਮੈਂ ਗਰੰਟੀ ਨਾਲ ਲਿਖ ਕੇ ਦੇ ਸਕਦਾ, ਜੇ ਇਹੀ ਅਪੀਲ ਭਗਵੰਤ ਮਾਨ ਆਪ ਕਰ ਲੈਂਦੇ, ਇਹੀ ਅਪੀਲ ਕੋਈ ਵੀ ਡੀਸੀ ਕਰ ਲੈਂਦਾ, ਸੰਗਤਾਂ ਨੇ ਸਹਿਯੋਗ ਨਹੀਂ ਦੇਣਾ, ਨਹੀਂ ਸੀ ਆਉਣਾ।
ਨਹੀਂ ਆਉਣਾ ਸੀ ਇਕੱਠੇ ਹੋ।
ਕਿਉਂਕਿ ਸਾਡੇ ਇੱਕ ਜਿਹੜੀ ਉਹਨਾਂ ਦੇ ਸਾਡੇ ਉੱਤੇ ਜ਼ਿਆਦਤੀਆਂ ਨੇ ਨਾ, ਜਿਹੜੇ ਧੱਕੇ ਸਾਡੇ ਨਾਲ ਹੋਏ ਨੇ ਜਾਂ ਅੱਜ ਵੀ ਹੋ ਰਹੇ ਨੇ, ਉਹਦੇ ਵਿੱਚੋਂ ਬੇਵਿਸ਼ਵਾਸੀ ਵੱਡੇ ਪੱਧਰ ਤੇ।
ਹੂੰ
ਔਰ ਅੱਜ ਵੀ ਜੇ ਸਿਸਟਮ ਚਾਹੇਗਾ ਵੀ ਉਹ ਆਪਣੇ ਅਧੀਨ ਲੋਕਾਂ ਦੀ ਸੇਵਾ ਕਰਵਾ ਲੇਗਾ, ਨਹੀਂ ਹੋਣ ਲੱਗਾ। ਸੋ ਸਾਡਾ ਸਿਸਟਮ ਆਲਰੇਡੀ ਇੱਕ ਗਵਰਨਮੈਂਟ ਦੇ ਤੌਰ ਤੇ ਕੰਮ ਕਰਦਾ, ਤਾਂ ਹੀ ਸਰਕਾਰੇ ਖਾਲਸਾ ਨਾਮ ਇਹਦਾ ਆਇਆ ਵੀ ਜਿਹੜੀ ਸਾਡਾ ਇੱਕ ਸਿਸਟਮ ਚੱਲਿਆ ਆ ਰਿਹਾ ਹੈ, ਜਿਹੜਾ ਸਰਬੱਤ ਦੇ ਭਲੇ ਦਾ ਸਿਸਟਮ ਆ, ਉਹਨੂੰ ਜਿਹੜਾ ਆ ਜਿਸ ਤਰੀਕੇ ਨਾਲ ਦੁਨੀਆ ਦੇ ਵਿੱਚ ਰੂਪਮਾਨ ਹੋਇਆ, ਉਹਨੂੰ ਇੱਕ ਸਿਸਟਮ ਦੇ ਵਿੱਚ ਬੰਨ੍ਹ ਕੇ ਜਿਹੜਾ ਆ ਅੱਗੇ ਦੁਨੀਆ ਸਾਹਮਣੇ ਪੇਸ਼ ਕੀਤਾ।
ਹੂੰ।